ਬਿਲਕੁਲ ਲਾਸਟ ਦੀਆਂ ਤਸਵੀਰਾਂ ਇਹ ਸ਼ੰਭੂ ਬਾਰਡਰ ਦੀਆਂ। ਸਾਹਮਣੇ ਹਰਿਆਣਾ ਪ੍ਰਸ਼ਾਸਨ ਖੜਾ ਹੈ ਤੇ ਇਧਰਲੇ ਪਾਸੇ ਸਾਰੇ ਕਿਸਾਨ ਖੜੇ ਐ। ਹਾਂ, ਬਿਲਕੁਲ ਬਿਲਕੁਲ, ਹਾਂ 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 ਹਾਂ,
ਆਪਾਂ ਕਿਹੜਾ ਕੋਈ ਚੋਰੀ ਕਰਨ ਆਏ ਆ, ਕੋਈ ਗਲਤ ਕੰਮ ਕਰਨ ਆਏ ਆ, ਹਨਾ? ਹੱਕ ਲੈਣ ਆਏ ਆ, ਠੀਕ ਹੈ ਨਾ? ਆਪਣੇ ਹੱਕ ਆਪਾਂ ਨੂੰ ਦੇਣ, ਆਪਾਂ ਵਧੀਆ ਜਾਵਾਂਗੇ।
ਬਿਲਕੁਲ ਜੀ,
ਇੱਕ ਮੈਂ ਹੋਰ ਗੱਲ ਦੱਸਾਂ, ਇਹ ਤੁਹਾਡੇ ਚੈਨਲ ਦੇ, ਇਹ ਖਾਲਸਿਆਂ ਨੇ ਹੀ ਫਤਿਹ ਕਰਾਉਣੀ ਹੈ।
ਹਾਂ
ਜੀ ਇਦਾਂ ਦਾ ਬਾਰਡਰ ਜਿਹੜਾ ਨਾ, ਉਹ ਪਾਕਿਸਤਾਨ ਬਾਗਾ ਬਾਰਡਰ ਵੀ ਨਹੀਂ, ਇੰਨਾ ਉੱਚਾ, ਇੰਨੀਆਂ ਤਾਰਾਂ ਤੇ ਏਡੀਆਂ ਇੰਨਾ ਪ੍ਰਬੰਧ ਕੀਤਾ ਉੱਥੇ।
ਹਾਂਜੀ, ਹਾਂ ਹਾਂ,
ਕਿਤੇ ਨਾ ਇੰਜ ਲੱਗ ਰਿਹਾ ਕਿ ਜਿੱਦਾਂ ਅਸੀਂ ਇੰਡੀਆ ਦਾ ਹਿੱਸਾ ਹੀ ਨਹੀਂ ਆ। ਉਹ ਬਾਬਾ ਜੀ, ਤੁਹਾਡੇ ਤੋਂ ਬਗੈਰ ਕਿੱਥੋਂ ਦੱਸੋ।
ਕੋਈ ਨਹੀਂ। ਦੋਸਤੋ, ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ ਦਾ ਦਿਨ ਹੈ ਤੇ kisan andolan ਦੋ ਜਿਹੜਾ ਕਿ ਕਿਸਾਨਾਂ ਵੱਲੋਂ ਚਲਾਇਆ ਜਾ ਰਿਹਾ ਹੈ, ਉਹਦਾ ਅੱਜ ਤੀਸਰਾ ਦਿਨ ਹੈ। ਤੀਸਰੇ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ ਤੇ ਸ਼ਾਮ ਦਾ ਵੇਲਾ ਹੈ। ਅੱਜ ਹਜੇ ਤੱਕ ਵੀ ਸਰਕਾਰ ਵੱਲੋਂ ਕੋਈ ਹੱਲ ਨਹੀਂ ਹੋਇਆ ਕਿਸਾਨਾਂ ਦਾ ਤੇ ਨਾ ਹੀ ਕਿਸਾਨਾਂ ਵੱਲੋਂ ਬੈਰੀਕੇਡ ਭੰਨਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਕੱਲ੍ਹ ਤੱਕ ਇਹ ਸਮਝੌਤਾ ਹੋਇਆ ਸੀ ਕਿ ਨਾ ਹਰਿਆਣਾ ਪ੍ਰਸ਼ਾਸਨ ਨਾਲ ਜੋ ਮੀਟਿੰਗ ਹੋਈ ਸੀ ਉਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਕੱਲ੍ਹ ਦਾ ਦਿਨ ਅਸੀਂ ਤੁਹਾਡੇ ਵੱਲ ਜਿਹੜਾ ਬੈਰੀਕੇਡ ਤੋੜਨ ਦੀ ਕੋਸ਼ਿਸ਼ ਨਹੀਂ ਕਰਾਂਗੇ ਤੇ ਤੁਹਾਡੇ ਵੱਲੋਂ ਕੋਈ ਵੀ ਅੱਥਰੂ ਗੈਸ ਦਾ ਜਿਹੜਾ ਗੋਲਾ ਹੈ ਉਹ ਇੱਧਰ ਨਹੀਂ ਸੁੱਟਿਆ ਜਾਏਗਾ। ਪਰ ਇਹ ਦੱਸਣਯੋਗ ਹੈ ਦੋਸਤੋ ਕਿ ਦੋ ਦਿਨਾਂ ਦੇ ਵਿੱਚ ਤਕਰੀਬਨ ਸੌ ਸੌ ਕਿਸਾਨ ਜ਼ਖਮੀ ਹੁੰਦਾ ਰਿਹਾ ਹੈ। ਕਈ ਕਿਸਾਨਾਂ ਵੀਰਾਂ ਦੀਆਂ ਅੱਖਾਂ ਗਈਆਂ, ਕਈਆਂ ਦੇ ਅੰਗ ਪੈਰ ਹੋਰ ਖਰਾਬ ਹੋਏ ਆ ਜਿਹੜੇ ਕਿ ਪਰਮਾਨੈਂਟਲੀ ਖਰਾਬ ਹੋ ਚੁੱਕੇ ਹੈ। ਟੈਂਪਰੇਰੀ ਸੱਟਾਂ ਤੇ ਲੱਗੀਆਂ ਹੀ ਲੱਗੀਆਂ, ਉਹਨਾਂ ਦੀ ਤਾਂ ਗਿਣਤੀ ਨਹੀਂ ਹੋ ਸਕਦੀ। ਕਈ ਕਿਸਾਨ ਵੀਰ ਇਦਾਂ ਦੇ ਆ ਜਿਨ੍ਹਾਂ ਦੇ ਅੱਖਾਂ ਚਲੀਆਂ ਗਈਆਂ ਪੂਰਨ ਤੌਰ ਤੇ। ਮੋਦੀ ਸਰਕਾਰ ਨੂੰ ਚਾਹੀਦਾ ਹੈ ਵੀ ਉਹ ਕਿਸਾਨਾਂ ਦੀ ਗੱਲ ਸੁਣੇ, ਕਿਉਂਕਿ ਸਰਕਾਰ ਤਾਂ ਗੱਲ ਸੁਣਨ ਨੂੰ ਵੀ ਤਿਆਰ ਨਹੀਂ। ਉਹ ਮੀਟਿੰਗ ਜੀ ਵਾਸਤੇ ਬੁਲਾਉਂਦੇ ਆ ਪਰ ਉਹ ਬੇਸਿੱਟਾ ਰਹਿੰਦੀ ਹੈ। ਸਰਕਾਰ ਨੂੰ ਚਾਹੀਦਾ ਹੈ ਵੀ ਉਹ ਮੰਗਾਂ ਮੰਨਣ, ਕਿਉਂਕਿ ਸਰਕਾਰ ਕਿਸਾਨਾਂ ਦੀ ਕੋਈ ਵੀ ਨਵੀਂ ਮੰਗ ਨਹੀਂ ਹੈ। ਜੋ ਮੰਗਾਂ ਪਹਿਲਾਂ ਸੀਗੀਆਂ, ਅੱਜ ਤੋਂ ਦੋ ਸਾਲ ਪਹਿਲਾਂ ਜਿਹੜੀ ਸਰਕਾਰ ਮੰਨ ਚੁੱਕੀ ਸੀ, ਉਹਨਾਂ ਮੰਗਾਂ ਨੂੰ ਇੰਪਲੀਮੈਂਟ ਕਰਨ ਦੇ ਵਾਸਤੇ, ਅਪਲਾਈ ਕਰਨ ਵਾਸਤੇ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਕਿਸਾਨ ਦੁਬਾਰਾ ਆਏ ਹੈ। ਇੱਕ ਵੀ ਮੰਗ ਉਹਦੇ ਵਿੱਚ ਨਵੀਂ ਨਹੀਂ ਹੈਗੀ। ਸੋ ਚਾਹੀਦਾ ਮੋਦੀ ਸਾਹਿਬ ਉੱਦਾਂ ਭਾਵੇਂ ਹੁਣ ਦੁਬਈ ਦੇ ਵਿੱਚ ਗਏ ਹੋਏ ਆ, ਅਬੂ ਧਾਬੀ ਦੇ ਵਿੱਚ, ਅੱਜ ਸੁਣਿਆ ਵੀ ਕਤਰ ਦੇ ਵਿੱਚ ਵੀ ਗਏ ਹੋਏ ਹੈ, ਪਰ ਇੱਥੇ ਆਪਣੇ ਦੇਸ਼ ਦੇ ਵਿੱਚ ਆਪਣੇ ਦੇਸ਼ ਦੇ ਕਿਸਾਨਾਂ ਦੇ ਨਾਲ ਅੱਤਵਾਦੀਆਂ ਵਾਲਾ ਵਰਤਾਵ ਕੀਤਾ ਜਾ ਰਿਹਾ ਹੈ। ਇਹ ਜਿਹੜਾ ਬਾਰਡਰ ਹੈ ਨਾ ਸ਼ੰਭੂ ਦਾ, ਇਸ ਸ਼ੰਭੂ ਦੇ ਬਾਰਡਰ ਨੂੰ ਇੱਦਾਂ ਰਿਪਰੈਜ਼ੈਂਟ ਕੀਤਾ ਜਾ ਰਿਹਾ ਹੈ ਪੂਰੇ ਦੇਸ਼ ਦੇ ਸਾਹਮਣੇ ਜਿਵੇਂ ਭਾਰਤ ਤੇ ਪੰਜਾਬ ਦਾ ਬਾਰਡਰ ਹੋਏ, ਜਦਕਿ ਇਹ ਇੱਕ ਦੋ ਸਟੇਟਾਂ ਦਾ ਇੱਕ ਬੜਾ ਸੋਹਣਾ ਤੇ ਬੜਾ ਮਿਲਣਸਾਰ ਬਾਰਡਰ ਹੈ, ਜਿੱਥੇ ਪੰਜਾਬ ਤੇ ਹਰਿਆਣਾ ਦਾ ਬਾਰਡਰ ਜਿਹਨੂੰ ਕਿਹਾ ਜਾਂਦਾ ਹੈ, ਸ਼ੰਭੂ ਦਾ ਬਾਰਡਰ ਹੈ। ਇਹਨੂੰ ਪੰਜਾਬ ਤੇ ਹਰਿਆਣਾ ਦਾ ਬਾਰਡਰ ਨਾ ਬਣਾ ਕੇ ਇਸ ਬਾਰਡਰ ਨੂੰ ਪੰਜਾਬ ਤੇ ਭਾਰਤ ਦਾ ਬਾਰਡਰ ਬਣਾ ਕੇ ਦਿਖਾਇਆ ਜਾ ਰਿਹਾ ਹੈ। ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਸਰਕਾਰ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈ। ਉਹ ਵੱਖਵਾਦ ਪੈਦਾ ਨਾ ਕਰੇ। ਲੋਕਾਂ ਦੇ ਵਿੱਚ ਏਕਤਾ ਪੈਦਾ ਕਰਨੀ ਚਾਹੀਦੀ ਹੈ, ਨਾ ਕਿ ਇਹ ਦਿਖਾਉਣਾ ਚਾਹੀਦਾ ਵੀ ਅਸੀਂ ਤੁਹਾਡਾ ਮੁਕਾਬਲਾ ਕਰ ਰਹੇ ਹਾਂ। ਸਰਕਾਰ ਇੱਕ ਤਰੀਕੇ ਨਾਲ ਕਿਸਾਨਾਂ ਦਾ ਮੁਕਾਬਲਾ ਕਰਨ ਤੇ ਲੱਗੀ ਹੋਈ ਹੈ। ਪੰਜ ਸੱਤ ਰੁਪਏ ਦੇ ਪਤੰਗ ਦੇ ਨਾਲ ਇੱਕ ਪੰਜ ਤੋਂ ਦਸ ਲੱਖ ਰੁਪਏ ਦਾ ਡਰੋਨ ਸਰਕਾਰ ਦਾ, ਹਰਿਆਣਾ ਪ੍ਰਸ਼ਾਸਨ ਦਾ, ਉਹ ਕਿਸਾਨਾਂ ਨੇ ਸੁੱਟ ਲਿਆ, ਜੋ ਕਿ ਜਿਹੜਾ ਡਰੋਨ, ਜਿਸ ਡਰੋਨ ਦੇ ਨਾਲ ਕਿਸਾਨਾਂ ਦੇ ਉੱਤੇ ਪਿਛਲੇ ਦੋ ਦਿਨ ਤੋਂ ਲਗਾਤਾਰ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਸੀ, ਉਸ ਡਰੋਨ ਨੂੰ ਸਿਰਫ ਇੱਕ ਪੰਜ ਰੁਪਏ ਦੀ ਪਤੰਗ ਦੇ ਨਾਲ ਸੁੱਟ ਲਿਆ ਗਿਆ। ਇਹ ਬਹੁਤ ਵੱਡੀ ਗੱਲ ਸੀ ਆਪਣੇ ਆਪ ਦੇ ਵਿੱਚ। ਸੋ ਅੱਜ ਜਿਹੜੀ ਮੀਟਿੰਗ ਹੈ ਉਹ ਚੱਲ ਰਹੀ ਹੈ, ਉਹ ਮੀਟਿੰਗ ਦੇ ਨਤੀਜੇ ਕੀ ਨਿਕਲਦੇ ਆ ਇਹ ਦੇਖਣਾ ਹੋਏਗਾ ਤੇ ਉਮੀਦ ਹੈ ਵੀ ਉਸ ਮੀਟਿੰਗ ਦਾ ਕੋਈ ਸਾਰਥਕ ਨਤੀਜਾ ਨਿਕਲੇ। ਬਿਲਕੁਲ ਲਾਸਟ ਦੀਆਂ ਤਸਵੀਰਾਂ ਇਹ ਸ਼ੰਭੂ ਬਾਰਡਰ ਦੀਆਂ। ਸਾਹਮਣੇ ਹਰਿਆਣਾ ਪ੍ਰਸ਼ਾਸਨ ਖੜਾ ਹੈ ਤੇ ਇਧਰਲੇ ਪਾਸੇ ਸਾਰੇ ਕਿਸਾਨ ਖੜੇ ਹੈ। ਅੱਜ ਕਿਸੇ ਤਰ੍ਹਾਂ ਦਾ ਕੋਈ ਵੀ ਵਾਇਲੇਸ਼ਨ ਨਹੀਂ ਕੀਤਾ ਗਿਆ ਹੈਗਾ। ਉਧਰ ਹਰਿਆਣਾ ਪ੍ਰਸ਼ਾਸਨ ਵੀ ਸ਼ਾਂਤ ਹੈ ਤੇ ਇਧਰ ਆਪਣਾ ਕਿਸਾਨ ਵੀ ਸ਼ਾਂਤ ਨੇ, ਤੇ ਸਾਰੇ ਜਿਹੜੇ ਸਿਆਣੇ ਕਿਸਾਨ ਨੇ ਉਹਨਾਂ ਵੱਲੋਂ ਸ਼ਾਂਤੀ ਦਾ ਹੀ ਸੱਦਾ ਦਿੱਤਾ ਗਿਆ ਹੈ। ਉਹਨਾਂ ਨੇ ਵੱਲੋਂ ਇਹੀ ਕਿਹਾ ਗਿਆ ਵੀ ਦੋਹੇ ਧਿਰਾਂ ਸ਼ਾਂਤ ਰਹਿਣ, ਜਦੋਂ ਕੋਈ ਮੀਟਿੰਗ ਦਾ ਨਤੀਜਾ ਨਿਕਲੇਗਾ ਉਸ ਹਿਸਾਬ ਨਾਲ ਫਿਰ ਫੈਸਲਾ ਲਿਆ ਜਾਏਗਾ। ਪਰ ਹਾਲ ਦੀ ਘੜੀ ਦੋਹਾਂ ਦੋਹੇ ਧਿਰਾਂ ਸ਼ਾਂਤ ਨੇ ਤੇ ਸ਼ਾਂਤ ਹੀ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ੰਭੂ ਬਾਰਡਰ ਤੇ ਉਧਰ ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਹਰਿਆਣਾ ਪ੍ਰਸ਼ਾਸਨ ਵੱਲੋਂ ਕੁਝ ਇਦਾਂ ਦੇ ਟੌਟ ਜਿਹੜੇ ਆ ਵਿੱਚ ਭੇਜੇ ਗਏ ਆ, ਕਿਸਾਨਾਂ ਦੇ ਆਪਣੇ ਬੰਦੇ ਭੇਤ ਲੈਣ ਵਾਸਤੇ ਭੇਜੇ ਗਏ ਸੀ। ਜੋ ਕਿਸਾਨਾਂ ਦੀ ਵਰਡਿੰਗ ਹੈ ਅਸੀਂ ਉਹ ਦੱਸ ਰਹੇ ਹਾਂ ਕਿ ਭੇਤ ਲੈਣ ਵਾਸਤੇ ਭੇਜੇ ਗਏ ਸੀ। ਕੋਈ ਸੀਆਈਡੀ ਅਫਸਰ ਸੀਗਾ ਜਿਹਦਾ ਬਾਅਦ ਦੇ ਵਿੱਚ ਪਤਾ ਵੀ ਲੱਗਿਆ ਕਿ ਉਹ ਕਿਸਾਨਾਂ ਕੋਲ ਭੇਤ ਲੈਣ ਵਾਸਤੇ ਆਇਆ ਹੈ ਤੇ ਉਹਨੇ ਕੋਈ ਕਿਸੇ ਤਰ੍ਹਾਂ ਦੀ ਵਾਇਲੇਸ਼ਨ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਉਹਨੂੰ ਕਿਸਾਨਾਂ ਵੱਲੋਂ ਫੜਿਆ ਵੀ ਗਿਆ ਤੇ ਉਹਦੇ ਨਾਲ ਫਿਰ ਮਾਰਕੁੱਟ ਵੀ ਹੋਈ ਹੈ। ਸ਼ਾਇਦ ਇਹ ਗੱਲ ਦਾ ਖੁਲਾਸਾ ਹੋਇਆ ਵੀ ਇਦਾਂ ਦੀਆਂ ਚੀਜ਼ਾਂ ਵੀ ਹੋਈਆਂ। ਸੋ ਜੋ ਕਿ ਆਪਣੇ ਆਪ ਦੇ ਵਿੱਚ ਬਹੁਤ ਨਿੰਦਣ ਵਾਲੀ ਗੱਲ ਹੈ, ਇਦਾਂ ਨਹੀਂ ਹੋਣਾ ਚਾਹੀਦਾ ਕਿਉਂਕਿ ਕਿਸਾਨ ਪੂਰਨ ਤੌਰ ਤੇ ਸ਼ਾਂਤੀ ਚਾਹੁੰਦੇ ਆ, ਇਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਵਾਇਲੇਸ਼ਨ ਨੂੰ ਪਹਿਲ ਨਹੀਂ ਦਿੱਤੀ ਜਾਂਦੀ ਹੈਗੀ। ਪਰ ਜੇ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਇਦਾਂ ਦੇ ਬੰਦੇ ਵਿੱਚ ਪਾ ਕੇ ਆਪ ਵਾਇਲੇਸ਼ਨ ਕਰਨ ਦਾ, ਵਾਇਲੇਟ ਕਰਨ ਦਾ ਕੋਸ਼ਿਸ਼ ਕਰੀ ਜਾਏਗੀ ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਨਿੰਦਣਯੋਗ ਗੱਲ ਹੈ। ਕਿ ਕੱਲ੍ਹ ਨੂੰ ਸੋਲਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰਨ ਤੌਰ ਤੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ, ਜਿਹਨੂੰ ਕਿ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਇੰਪਲੀਮੈਂਟ ਕੀਤਾ ਜਾਏਗਾ ਤੇ ਬਾਕੀ ਵੀ ਸਾਰੀ ਸਟੇਟਾਂ ਦੇ ਵਿੱਚ ਇਹ ਉਮੀਦ ਹੈ ਕਿ ਕਿਸਾਨਾਂ ਦੀ ਇਸ ਕਾਲ ਦੇ ਉੱਤੇ ਪੂਰਾ ਇੰਪਲੀਮੈਂਟ ਕੀਤਾ ਜਾਏ। ਤੇ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਸਾਰੀਆਂ ਇਕੱਠੀ ਹੋ ਕਰਕੇ ਸ਼ਾਇਦ ਅਠਾਰਾਂ ਤਰੀਕ ਨੂੰ ਇੱਕ ਹੋਰ ਵੱਡੇ ਪੱਧਰ ਦੀ ਮੀਟਿੰਗ ਕਰਨਗੀਆਂ, ਜਿਹਦੇ ਵਿੱਚ ਸਾਰੀ ਜਥੇਬੰਦੀਆਂ ਇਕੱਤਰ ਹੋ ਕਰਕੇ ਸਾਂਝਾ ਮੋਰਚਾ ਲਾਣਗੀਆਂ। ਤੇ ਅੱਜ ਇਹ ਵੀ ਪਤਾ ਲੱਗਿਆ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਪ- ਪੂਰੇ ਪੰਜਾਬ ਦੇ ਵਿੱਚ ਸਾਰੇ ਟੋਲ ਪਲਾਜ਼ਾ ਬੰਦ ਕੀਤੇ ਗਏ ਸੀਗੇ, ਜਿਨ੍ਹਾਂ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਤਿੰਨ ਵਜੇ ਤੱਕ ਬੰਦ ਰੱਖਿਆ ਗਿਆ ਹੈ ਤੇ ਰੇਲਾਂ ਵੀ ਰੋਕੀਆਂ ਗਈਆਂ। ਇਹ ਸੰਕੇਤਕ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਨੇ ਸ- ਇਹ ਜਿਹੜਾ ਇੱਥੇ ਮੋਰਚਾ ਲੱਗਿਆ ਹੋਇਆ, ਜਿਹੜਾ ਇਹ ਕਿਹਾ ਜਾਂਦਾ ਸੀ ਵੀ ਇਹ ਕੁਝ ਜਥੇਬੰਦੀਆਂ ਦਾ ਮੋਰਚਾ ਹੈ, ਇਹਨਾਂ ਨੂੰ ਸੰਕੇਤਕ ਤੌਰ ਤੇ ਜਿਹੜਾ ਸਾਥ ਦੇ ਦਿੱਤਾ ਹੈ। ਸੋ ਇਹ ਸਮਝਿਆ ਜਾਏ ਵੀ ਇਹ ਜਿਹੜਾ ਮੋਰਚਾ ਹੈ ਇਹ ਸਮੂਹ ਕਿਸਾਨ ਜਥੇਬੰਦੀਆਂ ਦਾ ਹੈ, ਇਹਦੇ ਵਿੱਚ ਕੋਈ ਫਰਕ ਨਹੀਂ ਹੈਗਾ, ਕਿਉਂਕਿ ਕਿਤੇ ਕਿਤੇ ਇਹ ਕਿਹਾ ਜਾਂਦਾ ਹੈ ਵੀ ਸ਼ਾਇਦ ਇਹ ਜਿਹੜਾ ਮੋਰਚਾ ਹੈ ਕੁਝ ਜਥੇਬੰਦੀਆਂ ਵੱਲੋਂ ਹੈ, ਪਰ ਇਹ ਸਾਰੀਆਂ ਦਾ ਹੀ ਇਹਦੇ ਵਿੱਚ ਸਾਥ ਹੈ, ਕਿਸੇ ਦਾ ਵਿਰੋਧ ਨਹੀਂ ਹੈਗਾ। ਬਹੁਤ ਬਹੁਤ ਧੰਨਵਾਦ ਹੈ ਵੀਰਾਂ ਦਾ, ਇੱਥੇ ਸਾਡੇ ਆ ਕੇ ਕਿਸਾਨਾਂ ਦਾ ਸਾਥ ਦੇ ਰਹੇ ਹੋ।
ਭਰਾਵਾਂ ਸਿਰ ਤੇ ਬਈ।
ਹਾਂ, ਚਲੋ ਸਾਰੇ ਹੰਬਲਾ ਮਾਰਾਂਗੇ ਤਾਂ ਹੀ ਹੋਏਗਾ, ਹਨਾ? ਤੇ ਕੀ ਕਹਿਣਾ ਚਾਹੋਗੇ ਬਾਈ ਫਿਰ?
ਬਸ ਇਹ ਹੈ ਬਾਈ ਵੀ ਆਪਾਂ ਨੂੰ ਕੋਈ ਦੇਣ ਅਮ, ਜਿਹੜੇ ਆ ਸਭ ਆਗੂ ਸਾਹਿਬਾਨ ਆ ਹਨਾ, ਆਪਣੇ ਕੋਈ ਗਾਂਹ ਵਾਲੀ ਰਣਨੀਤੀ ਵਧੀਆ ਦੇਣ, ਹੱਕ ਲੈਣ ਆਏ ਆ ਆਪਾਂ ਤਾਂ।
ਹੂੰ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੂੰ।
ਤੇ ਕੀ ਅ, ਕਹਿਣਾ ਚਾਹੁੰਦੇ ਹੋ ਜਿਹੜੇ ਨੌਜਵਾਨ ਹੈਗੇ ਆ ਉਹਨਾਂ ਨੂੰ ਵੀ ਇੱਥੇ ਆਣ ਉਹ, ਤਾਂ ਕਿਵੇਂ ਦਾ ਅ, ਮਾਹੌਲ ਹੈ ਇੱਥੇ, ਕੀ ਦੱਸਣਾ ਚਾਹੋਗੇ?
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀਰੇ ਵੀ ਜਦੋਂ ਆਪਣੇ ਆਪਾਂ ਹੱਕ ਲੈਣ ਆਏ ਆ, ਆਪਾਂ ਕਿਹੜਾ ਕੋਈ ਚੋਰੀ ਕਰਨ ਆਏ ਆ, ਕੋਈ ਗਲਤ ਕੰਮ ਕਰਨ ਆਏ ਆ ਹਨਾ, ਹੱਕ ਲੈਣ ਆਏ ਆ, ਠੀਕ ਹੈ ਨਾ?
ਹਾਂ, ਬਿਲਕੁਲ ਬਿਲਕੁਲ। ਹਾਂ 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 ਹਾਂ,
ਆਪਣੇ ਹੱਕ ਆਪਾਂ ਨੂੰ ਦੇਣ, ਆਪਾਂ ਵਧੀਆ ਜਾਵਾਂਗੇ।
ਬਿਲਕੁਲ ਬਿਲਕੁਲ, ਕਿਉਂਕਿ ਇਹ ਉਹੀ, ਇਹ ਕੋਈ ਨਵੀਂ ਮੰਗ ਤਾਂ ਹੈ ਨਹੀਂ, ਹਨਾ?
ਹਾਂ
ਉਹੀ ਮੰਗਾਂ ਜਿਹੜੀਆਂ ਦੋ ਸਾਲ ਪਹਿਲਾਂ ਸਰਕਾਰ ਨੇ ਸਾਡੇ ਮੰਨੀਆਂ ਸੀਗੀਆਂ, ਉਹਨਾਂ ਨੂੰ ਅਪਲਾਈ ਨਹੀਂ ਕਰ ਰਹੇ ਉਹ, ਹਨਾ?
ਹਾਂ, ਹੁਣ ਇੱਥੇ ਨਾ ਇਹ ਗੱਲ ਕਹਿ ਰਹੇ ਆ ਵੀ ਹੁੱਲੜਬਾਜੀ ਆਏ ਆ ਬਾਈ, ਇਹਨਾਂ ਕਰਕੇ।
ਹਾਂ, ਇੱਕ ਬਾਈ ਐ ਹੁੰਦਾ ਹੈ, ਲੋਕੀ ਐ ਕਹਿੰਦੇ ਆ ਵੀ ਕਿਸਾਨ ਦਾ ਦੂਏ ਕੁ ਦਿਨ ਨਵੀਆਂ ਮੰਗਾਂ ਲੈ ਕੇ ਆ ਜਾਂਦੇ ਆ, ਇਹ ਕੋਈ ਨਵੀਂ ਮੰਗ ਤਾਂ ਨਹੀਂ ਹੈ ਸਾਡੀ।
ਨਹੀਂ ਨਹੀਂ ਵੀਰੇ, ਇਹ ਤਾਂ ਜਿਹੜੀ ਪੁਰਾਣੀ ਹੈ ਉਹੀ ਹੈ।
ਹਾਂ, ਅਸੀਂ ਤਾਂ ਇਹ ਕਹਿ ਰਹੇ ਹਾਂ ਵੀ ਸਾਡੀ ਜਿਹੜੀ ਪੁਰਾਣੀ ਮੰਗਾਂ ਤੁਸੀਂ ਮੰਨੀਆਂ ਹੋਈਆਂ ਲਿਖਤੀ ਤੌਰ ਤੇ, ਉਹਨਾਂ ਨੂੰ ਅਪਲਾਈ ਕਰ ਦਿਓ, ਹੈਨਾ?
ਹਾਂ ਹਾਂ
ਇਹ ਵੀ ਕਿਉਂਕਿ ਇੱਕ ਭੁਲੇਖਾ ਪਾਇਆ ਜਾ ਰਿਹਾ ਲੋਕਾਂ ਵਿੱਚ, ਨੈਗੇਟਿਵਿਟੀ ਫੈਲਾਈ ਜਾ ਰਹੀ ਹੈ ਇਹ ਕਹਿ ਕੇ ਵੀ ਇਹਨਾਂ ਦਾ ਤਾਂ ਇਹੀ ਕੰਮ ਹੈ ਜੀ, ਹਰ ਦੂਏ ਕੁ ਸਾਲ ਨਵੀਆਂ ਮੰਗਾਂ ਲੈ ਕੇ ਆ ਜਾਂਦੇ ਆ। ਪਰ ਇਹ 'ਚ ਨਵਾਂ ਕੁਝ ਨਹੀਂ ਹੈਗਾ, ਇਹ ਸਾਰਾ ਉਹੀ ਉਹਨਾਂ ਦੀ ਮੰਗੀ- ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਅਪਲਾਈ ਕਰਨ ਉਹ।
ਹਾਂ, ਆ- ਆਪਾਂ ਤਾਂ ਜਿਹੜੀਆਂ ਆਪਣੇ ਜਿਹੜੀਆਂ ਪੁਰਾਣੀਆਂ ਮੰਗਾਂ ਸੀ ਉਹੀ ਮੰਗਾਂ ਹੈ, ਕੋਈ ਆਏ ਨਹੀਂ ਆਪਾਂ ਕੋਈ ਨਵੀਂ ਗੱਲ ਲੈ ਕੇ ਆਏ ਆ, ਠੀਕ ਹੈ ਨਾ?
ਹਾਂ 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 ਹਾਂ।
ਹਾਂ, ਕੋਈ ਨਵੀਂ ਗੱਲ ਲੈ ਕੇ ਆਏ ਆ।
ਸੋ ਇਹ ਸੀਗੇ ਵੀਰ pita lath ਹੋਰੀ, ਜਿਨ੍ਹਾਂ ਦਾ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਇਹਨਾਂ ਦਾ ਅ, ਬੋਲਬਾਲਾ ਹੈਗਾ ਤੇ ਬਾਈ ਉਹਨਾਂ ਨੂੰ ਬਹੁਤ ਸਾਰੇ ਜਿਹੜੇ ਪੰਜਾਬ ਦੇ ਲੋਕ ਹੈ ਉਹ ਫੋਲੋ ਕਰਦੇ ਆ। ਸੋ ਬਾਈ ਉਹਨਾਂ ਵੱਲੋਂ ਵੀ ਇਹੀ ਸੁਨੇਹਾ ਦਿੱਤਾ ਗਿਆ ਹੈ ਕਿ ਭਾਈ ਜਿੱਥੇ ਤੱਕ ਹੋ ਸਕੇ ਇਸ ਮੋਰਚੇ ਦਾ ਸਾਥ ਦਿੱਤਾ ਜਾਏ ਤੇ ਸਰਕਾਰ ਨੂੰ ਬੇਨਤੀ ਹੈ ਕਿ ਜਾਇਜ਼ ਮੰਗਾਂ ਨੇ, ਤੁਹਾਡੇ ਦੁਆਰਾ ਮੰਨੀਆਂ ਗਈਆਂ ਮੰਗਾਂ ਨੇ, ਉਹਨਾਂ ਨੂੰ ਹੁਣ ਲਾਗੂ ਕਰ ਦਿਓ, ਤਾਂ ਜੋ ਅਸੀਂ ਵੀ ਆਪਦੇ ਆਪਦੇ ਘਰੋਂ ਘਰੇ ਜਾਈਏ ਤੇ ਤੁਸੀਂ ਵੀ ਆਪਦਾ ਆਪਦਾ ਕੰਮ ਕਰ ਸਕੋ ਤੇ ਇਹ ਜਿਹੜਾ ਟ੍ਰੈਫਿਕ ਰੋਕਿਆ ਹੋਇਆ ਹੈ, ਮੁੱਖ ਮਾਰਗ ਹੈ ਜਿਹੜਾ ਰੋਕਿਆ ਹੋਇਆ ਦਿੱਲੀ ਤੋਂ ਪੰਜਾਬ ਨੂੰ ਜਾਣ ਵਾਲਾ, ਇਹਨੂੰ ਖੋਲ੍ਹਿਆ ਜਾ ਸਕੇ ਤੇ ਚਾਰੇ ਪਾਸੇ ਸੁੱਖ ਰਹੇ।
ਹਾਂ, ਅਸੀਂ ਤਾਂ ਬਾਈ ਸੌਖੀ ਮੰਨਦੇ ਆ, ਪੰਜਾਬ ਪਹਿਲਾਂ ਵੀ ਜਿਉਂਦਾ ਸੀ, ਅੱਜ ਵੀ ਜਿਉਂਦਾ ਹਨਾ।
ਹਾਂ ਬ- ਹਾਂ, ਇਹ ਤਾਂ ਹੈ ਕਿ ਭੀੜਾਂ ਨੂੰ ਝੱਲ ਕੇ ਹੀ ਪੰਜਾਬ ਉੱਠਿਆ ਹਰ ਵਾਰ ਤੇ ਹੁਣ ਵੀ ਇਸੇ ਤਰ੍ਹਾਂ ਖੜੇ ਆ।
ਚਲੋ ਇਹ ਭੀੜਾਂ ਪੈਂਦੀਆਂ ਹੁੰਦੀਆਂ। ਹਾਂ
ਕੱਲ ਦੀ ਕਿਸਾਨਾਂ ਸੌ ਕਿਸਾਨ ਕੱਲ੍ਹ ਜ਼ਖਮੀ ਹੋਇਆ, ਸੌ ਪਰਸੋਂ ਹੋਇਆ।
ਹਾਂਜੀ ਹਾਂਜੀ
ਸੋ ਪਰ ਫਿਰ ਵੀ ਇਹ ਡਟੇ ਖੜੇ ਆ, ਭੱਜੇ ਨਹੀਂ ਹੈਗੇ। ਗਿਣਤੀ ਦੁੱਗਣੀ ਤਿੱਗਣੀ ਹੋਈ ਹੈ, ਇਹ ਘਟੀ ਨਹੀਂ ਹੈਗੀ। ਸੋ ਇੱਥੋਂ ਪਤਾ ਲੱਗਦਾ ਹੈ ਕਿ ਪੰਜਾਬ ਦੀ ਜਿਹੜੀ ਤਸਵੀਰ ਹੈ ਉਹ ਬਾਕੀਆਂ ਨਾਲੋਂ ਅਲੱਗ ਹੈ।
ਹਾਂ, ਇੱਕ ਮੈਂ ਹੋਰ ਗੱਲ ਦੱਸਾਂ, ਇਹ ਤੁਹਾਡੇ ਚੈਨਲ ਦੇ, ਇਹ ਖਾਲਸਿਆਂ ਨੇ ਹੀ ਫਤਿਹ ਕਰਾਉਣੀ ਹੈ।
ਜੀ।
ਜਿਹੜੀ ਗੱਲ ਜਾਇਜ਼ ਹੈ।
ਹਾਂ, ਇਹ ਇਹ ਵੀ ਇਹ ਵੀ ਗੱਲ ਹੈਗੀ ਹੈ ਵੀ ਇਹ ਜਿਹੜਾ ਅੰਤਿਮ ਫਤਿਹ ਹੋਣਾ ਇੱਥੇ ਖਾਲਸਿਆਂ ਨੇ ਹੀ ਕਰਨਾ।
ਹਾਂ ਹਾਂ, ਠੀਕ ਹੈ ਨਾ, ਕਿਉਂ ਰਾਜ ਕਰੇਗਾ ਖਾਲਸਾ,
ਰਾਜ ਕਰੇਗਾ ਖਾਲਸਾ, ਖੁਆਰ ਹੋ ਸਭ ਮਿਲेंगे।
ਹਾਂ, ਇਹ ਗੁਰੂ ਗੋਬਿੰਦ ਸਿੰਘ ਦੇ ਬੋਲ ਇਹ ਪੂਰੇ ਹੋਣਗੇ ਕਿਤੇ ਨਾ ਕਿਤੇ।
ਗੁਰੂ ਸਾਹਿਬ ਨੇ ਵੀ ਕਿਹਾ ਵਾ, ਹੋਣੇ ਹੀ ਹੋਣੇ ਆ, ਤੇ ਉਹਨਾਂ ਕਰਕੇ ਹੀ ਆ ਬਾਈ ਸਾਰਾ ਕੁਝ।
ਹਾਂ, ਬਿਲਕੁਲ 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 ਬਿਲਕੁਲ।
ਹਾਂ।
ਸੋ ਬਾਈ ਹੋਰਾਂ ਨੇ ਬਹੁਤ ਸੋਹਣੀ ਗੱਲ ਕਹੀ ਹੈ ਇਹ ਕਿ ਜੋ ਸਾਡੇ ਇਤਿਹਾਸ ਦੇ ਵਿੱਚ ਵੀ ਲਿਖਿਆ ਤੇ ਅਸੀਂ ਰੋਜ਼ ਪੜ੍ਹਦੇ ਹਾਂ ਕਿ ਰਾਜ ਕਰੇਗਾ ਖਾਲਸਾ, ਆਖਰੀ ਫਤਿਹ ਇਹ ਖਾਲਸਿਆਂ ਦੇ ਸਿਰ ਤੇ ਹੀ ਹੋਣੀ ਹੈ, ਇਹ ਹੋ ਹੀ ਜਾਣੀ ਹੈ।
ਆਓ ਆਓ ਬਾਬਾ ਜੀ, ਤੁਹਾਡੇ ਤੋਂ ਬਗੈਰ ਕਿੱਥੋਂ ਦੱਸੋ।
ਕੋਈ ਨਹੀਂ।
ਕੀ ਵੀਰ ਜੀ? ਹਾਂਜੀ।
ਸੋ ਤੁਸੀਂ ਦੋਸਤੋ ਇਹ ਚਿਹਰਾ ਪਛਾਣਿਆ ਹੋਏਗਾ, ਇਹ ਬਹੁਤ ਹੀ ਜਾਣਿਆ ਪਛਾਣਿਆ ਚਿਹਰਾ ਹੈ ਜਿਨ੍ਹਾਂ ਨੇ ਪੂਹਲਾ ਨਿਹੰਗ ਸੋਧਿਆ ਸੀ, ਹਨਾ।
ਹੂੰ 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 ਹਾਂਜੀ ਹਾਂਜੀ।
ਉਹ ਡਾਕਟਰ ਸਾਹਿਬ ਵੀਰ ਗੱਗੂ ਹੋਰੀ ਸਾਡੇ ਨਾਲ ਹੈ।
ਹੂੰ
ਤੇ ਕੀ ਕਹਿਣਾ ਚਾਹੋਗੇ ਜੀ, ਤੁਸੀਂ ਇੱਥੇ ਆਏ ਹੋਏ ਹੋ ਤੇ ਸਰਕਾਰ ਨੂੰ ਕੋਈ ਕੀ ਕੀ ਕਹਿਣਾ ਚਾਹੁੰਦੇ ਹੋ ਹੁਣ?
ਦੇਖੋ, ਮੈਂ ਤਾਂ ਇੱਥੇ ਆ ਕੇ ਇੱਕ ਚੀਜ਼ ਦੇਖੀ ਹੈ ਕਿ ਇਦਾਂ ਦਾ ਬਾਰਡਰ ਜਿਹੜਾ ਨਾ, ਉਹ ਪਾਕਿਸਤਾਨ ਬਾਗਾ ਬਾਰਡਰ ਵੀ ਨਹੀਂ ਇੰਨਾ ਉੱਚਾ, ਇੰਨੀਆਂ ਤਾਰਾਂ ਤੇ ਏਡੀਆਂ ਇੰਨਾ ਅ, ਪ੍ਰਬੰਧ ਕੀਤਾ ਉੱਥੇ, ਜਿੰਨਾ ਇਹਨਾਂ ਨੇ ਸਾਡਾ ਇਹ ਸ਼ੰਭੂ ਬਾਰਡਰ ਬਣਾ ਦਿੱਤਾ ਹੈ।
ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਕਿਤੇ ਨਾ ਕਿਤੇ ਨਾ ਇੰਜ ਲੱਗ ਰਿਹਾ ਕਿ ਜਿੱਦਾਂ ਅਸੀਂ ਇੰਡੀਆ ਦਾ ਹਿੱਸਾ ਹੀ ਨਹੀਂ ਆ।
ਜਿਵੇਂ ਕੱਲ ਸੀਐਮ ਪੰਜਾਬ ਨੇ ਪਰਸੋਂ ਕਿਹਾ ਸੀ ਵੀ ਤੁਸੀਂ ਇਹ ਇੰਡੀਆ ਤੇ ਪੰਜਾਬ ਦਾ ਬਾਰਡਰ ਬਣਾ ਰਹੇ ਹੋ, ਜੋ ਕਿ ਚੰਗੀ ਗੱਲ ਨਹੀਂ ਹੈਗੀ, ਹੈ ਨਾ, ਵੀ ਤੁਸੀਂ ਆਪ ਵੰਡੀਆਂ ਪਾ ਰਹੇ ਹੋ,
ਹਾਂ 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 ਬਣਾ ਦਿੱਤਾ ਹੈ, ਬਣਾ ਦਿੱਤਾ ਹੈ ਬਿਲਕੁਲ। ਔਰ ਕਿਸਾਨਾਂ ਦੇ ਚਿਹਰਿਆਂ ਤੇ ਮਾਯੂਸੀ ਹੈ, ਉਦਾਸੀ ਹੈ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਅ, ਇਸ ਵਾਰ ਮਹਿਸੂਸ ਅਲੱਗ ਦਿਖਾਇਆ ਜਾ ਰਿਹਾ ਕਿ ਇਹ ਦੇਸ਼ ਦਾ ਹਿੱਸਾ ਹੀ ਨਹੀਂ ਹੈ।
ਅਲੱਗ ਦਿਖਾਇਆ ਜਾ ਰਿਹਾ ਹੈ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਪਰ ਫਿਰ ਵੀ ਜਿਹੜਾ ਜੋਸ਼ ਆ ਉਹ ਕਦੇ ਵੀ ਘੱਟ ਨਹੀਂ ਹੁੰਦਾ ਪੰਜਾਬੀਆਂ 'ਚ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਦੇਸ਼ ਨੂੰ ਆਜ਼ਾਦ ਕਰਾਉਣ 'ਚ ਵੀ ਅੱਸੀ ਪਰਸੈਂਟ ਪੰਜਾਬੀ ਸਨ, ਔਰ ਅੱਜ ਵੀ ਅਗਰ ਪੰਜਾਬੀ ਨਾ ਬਾਰਡਰਾਂ ਤੇ ਖਲੋਤੇ ਹੋਣ, ਪੰਜਾਬੀ ਫੌਜ, ਤੇ ਇਹ ਅੱਧੀ ਤਾਕਤ ਰਹਿ ਜਾਂਦੀ ਹੈ ਕੰਟਰੀ।
ਜੀ ਜੀ ਜੀ, ਬਿਲਕੁਲ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਨਾਂ ਨੂੰ ਇੱਕ ਨਾ ਇੱਕ ਦਿਨ ਸਮਝ ਆ ਜਾਏਗੀ, ਕੋਈ ਗੱਲ ਨਹੀਂ। ਹਾਂਜੀ ਵੀਰ ਜੀ,
ਤੇ ਇੱਕ ਡਾਕਟਰ ਇਹ ਕਿਹਾ ਜਾਂਦਾ ਹੈ ਕਿ ਜਿਵੇਂ ਕਹਿੰਦੇ ਆ ਵੀ ਜਿਹੜੀਆਂ ਮੰਗਾਂ ਹੈ ਉਹ ਤੀਜੇ ਕੁ ਦਿਨ ਨਵੀਆਂ ਮੰਗਾਂ ਲੈ ਆਉਂਦੇ ਆ, ਫਿਰ ਆਪਦੀ ਕੋਈ ਨਵੀਂ ਮੰਗ ਤਾਂ ਨਹੀਂ ਹੈ ਇਹ ਤਾਂ?
ਕੋਈ ਮੰਗ ਨਹੀਂ ਜੀ। ਚਲੋ ਕਿਸਾਨ ਵਿਚਾਰੇ ਆਪਣੀਆਂ ਜੋ ਮੰਗਾਂ ਲੈ ਕੇ ਆਏ।
ਹਾਂ, ਸਰਕਾਰ ਨੇ ਪਹਿਲੀਆਂ ਮੰਨੀਆਂ ਹੋਈਆਂ ਮੰਗਾਂ ਹੈ, ਹੈ ਨਾ।
ਹਾਂ ਦੇਖੋ ਦੇਖੋ ਐਮ ਐਸ ਪੀ ਦੀ ਹੀ ਮੇਨ ਮੁੱਦਾ ਹੈ, ਡੇਢ ਦੋ ਤਿੰਨ ਸਾਲ ਹੋ ਗਏ ਨੇ ਲਟਕਿਆ ਪਿਆ ਹੈ, ਅਸੀਂ ਸਭ ਜਾਣਦੇ ਹਾਂ।
ਹਾਂ, ਜੋ ਕਿ ਸਾਰੇ ਕਿਸਾਨਾਂ ਦਾ ਹੈ। ਹਾਂ, ਬਿਲਕੁਲ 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 ਬਿਲਕੁਲ।
ਔਰ ਬਾਕੀ ਚਲੋ ਪ੍ਰਮਾਤਮਾ ਵਾਹਿਗੁਰੂ ਸਾਰੇ ਜੋਸ਼ ਵਿੱਚ ਨੇ।
ਜੀ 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 ਜੀ,
ਔਰ ਮੈਂ ਨੌਜਵਾਨਾਂ ਨੂੰ ਮੇਰੀ ਅਪੀਲ ਹੈ ਤੁਹਾਡੇ ਥਰੂ, ਮੈਂ ਕਹਾਂਗਾ ਕਿ ਜੋਸ਼ ਦੇ ਨਾਲ ਹੋਸ਼ ਤੋਂ ਵੀ ਕੰਮ ਲੈਣਾ ਹੈ ਔਰ ਕੋਈ ਨੁਕਸਾਨ ਨਾ ਕਿਸੇ ਦਾ ਹੋਏ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਕਿਉਂਕਿ ਵਿਰੋਧੀ ਤਾਂ ਬਹਾਨਾ ਹੀ ਭਾਲਦੇ ਆ, ਹਨਾ, ਵੀ ਕੋਈ ਤਰ੍ਹਾਂ ਦੀ ਗੱਲ।
ਬਾਕੀ ਅਸੀਂ ਮੈਡੀਕਲ, ਹਾਂਜੀ ਹਾਂਜੀ, ਮੈਡੀਕਲ ਟੀਮ ਲੈ ਕੇ ਆਏ ਹੋਏ ਆ, ਦਵਾਈਆਂ ਲੈ ਕੇ ਆਏ ਹੋਏ ਆ, ਉਹ ਪੱਕਾ ਹੀ ਇੱਥੇ ਆਪਣੇ।
ਜੀ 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 ਜੀ। ਸੋ ਹਾਂ ਦੋਸਤੋ, ਅਸੀਂ ਇਹ ਵੀ ਦੱਸਣਾ ਸੀ, ਪੂਰੇ ਉੱਥੋਂ ਆਪਾਂ ਦਿਖਾਉਂਦੇ ਆਏ ਆ ਕਿ ਇੱਥੇ ਮੈਡੀਕਲ ਦਾ ਵੀ ਬਹੁਤ ਵੱਡਾ ਪ੍ਰਬੰਧ ਹੈ, ਵੀ ਜੇ ਕਿਸੇ ਤਰ੍ਹਾਂ ਦੀ ਕੋਈ ਹਵੀ ਨਬੀ ਹੁੰਦੀ ਹੈ, ਜਿਵੇਂ ਕੱਲ੍ਹ ਸੌ ਬੰਦਾ ਫੱਟੜ ਹੋਇਆ, ਪਰਸੋਂ ਵੀ ਹੋਇਆ, ਸੋ ਉਹਨਾਂ ਨੂੰ ਸਾਂਭਣ ਦਾ ਜਿਹੜਾ ਪ੍ਰਬੰਧ ਹੈ ਉਹ ਵੀ ਡਾਕਟਰ ਸਾਹਿਬ ਹੋਰੀ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਮੌਜੂਦ ਹੈ, ਜੋ ਕਿ ਤਨਦੇਹੀ ਨਾਲ ਸੇਵਾ ਕਰ ਰਿਹਾ, ਜੋ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ।
ਹਾਂ ਬਿਲਕੁਲ, ਹਾਂਜੀ, ਹੂੰ, ਹਾਂਜੀ, ਹਾਂ, ਹਾਂਜੀ, ਬਿਲਕੁਲ ਜੀ, ਹਾਂਜੀ, ਹਾਂਜੀ, ਠੀਕ ਹੈ।
ਸੋ ਸਾਡੀ ਅਪੀਲ ਹੈ ਸਰਕਾਰਾਂ ਨੂੰ ਕਿ ਸੁੱਖ ਰਹੇ, ਸਰਕਾਰ ਵੀ ਆਪਦੇ ਕੰਮ ਲੱਗੇ ਤੇ ਕਿਸਾਨ ਵੀ ਆਪਦੇ ਘਰੇ ਸੁਖੀ ਜਾਣ।
ਹੂੰ
ਤੁਸੀਂ ਕੋਈ ਇਦਾਂ ਦਾ ਫੈਸਲਾ ਲਿਓ।
ਹੂੰ
ਤੁਸੀਂ ਬਣੇ ਰਹੋ ਸਾਡੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ।
ਵਾਹਿ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਜੀ।
ਠੀਕ ਹੈ ਜੀ,
ਵਾਹਿਗੁਰੂ ਜੀ।
ਡਾਕਟਰ ਸਾਹਿਬ ਮਾਈਕ।
ਠੀਕ ਹੈ ਵੀਰ ਜੀ, ਠੀਕ।